ਕੋਈ ਵਿਵਾਦ ਨਹੀਂਗਾ, ਕੁਛ ਨਹੀਂ ਹੈਗਾ, ਸਭ ਤੰਦਰੁਸਤ। ਕੋਈ ਗੱਲ ਨਹੀਂ ਕਿ ਜਿੱਥੇ ਵ- ਰੁਜ਼ਗਾਰ ਰੋਟੀ ਖਾਣੀ ਹੈ ਸਭ ਨੇ, ਕੋਈ ਗੱਲ ਨਹੀਂ, ਵਧੀਆ ਵਾ, ਸਾਰਾ ਕੁਝ ਠੀਕ ਹੋਊ।
ਉਹਨਾਂ ਨੇ ਕੋਈ ਗਰੀਬ ਮਾਰ ਕਿਸੇ ਨਾਲ ਨਹੀਂ ਹੋਣ ਦੇਣੀ। ਉਹ ਇੱਕ ਕਹਿ ਕੇ ਆਪਣਾ ਸਿਸਟਮ ਰੱਖੋ।
ਨਹੀਂ ਨਹੀਂ, ਕੋਈ ਨਹੀਂ, ਇਹ ਜਗ੍ਹਾ ਹੁਣ ਵਰਤਦੇ ਹੀ ਪਏ ਆ, ਸਾਰਿਆਂ ਦੀ ਰੋਟੀ ਚੱਲਦੀ ਪਈ ਆ। ਨਹੀਂ ਜੀ ਨਹੀਂ, ਕੋਈ ਕਾਰਵਾਈ ਨਹੀਂ। ਜਿਹੜੀ ਜ- ਅੰਦਰ ਰਹੂਗਾ, ਜਿਹੜਾ ਕਾਨੂੰਨ ਦੇ ਦਾਇਰੇ 'ਚ ਰਹੂਗਾ, ਉਹਦੇ ਲਈ ਕੋਈ ਕਾਰਵਾਈ ਨਹੀਂ। ਜਿਹੜਾ ਕਾਨੂੰਨ
ਖਾਸ ਤੌਰ ਤੇ ਮੈਂ ਵੀ ਕਹਿਣਾ ਚਾਹੁੰਦਾ, ਜੋ ਇਹੀਓ ਗੱਲ ਵਾਰ-ਵਾਰ ਕਹਿ ਕੇ ਜਿਨ੍ਹਾਂ ਨੂੰ ਤੁਸੀਂ ਪੈਸੇ ਦਿੰਦੇ ਹੋ, ਕਿਸੇ ਨੂੰ ਇੱਕ ਚਵਾਨੀ ਮੋਰੀ ਵਾਲਾ ਪੈਣ ਦੇਣਾ।
ये दुकानदारों ने, कई दुकानदार हैं ऐसे जो किराया लेते हैं। अब हम खड़े हैं, नहीं किराया है, वो दुकान खड़ी किराया, यहाँ से वहाँ तक कोई किराया नहीं।
ਜਿਹੜੇ ਕੋਈ ਗ੍ਰੀਨ ਮੈਟ ਤੇ ਲਾਉਂਦੇ ਸੀ, ਉਹਨਾਂ ਨੇ ਕਹਿਤਾ ਆਪਣਾ ਦਾਇਰੇ ਦੇ ਹਿਸਾਬ ਨਾਲ ਆਪਣਾ ਸਾਈਡ ਤੇ ਕਰਕੇ ਲਾਓ ਬਸ। ਕੋਈ ਵੈਂਡਰ ਜ਼ੋਨ ਨਹੀਂ ਬਣਦਾ ਜਦ ਤੱਕ ਇਹਨਾਂ ਨੂੰ ਥੋੜਾ ਕਿਹਾ ਆਪਣੇ ਤਰੀਕੇ ਨਾਲ, ਆਪਣੀ ਹੱਦ 'ਚ, ਕਾਨੂੰਨ ਦੇ ਅੰਦਰ ਹੋ ਕੇ ਲਾਓ।
ਸਤਿ ਸ਼੍ਰੀ ਅਕਾਲ ਜੀ। Ludhiana ਦੇ ਜਨਕਪੁਰੀ ਵਿੱਚ ਸਥਿਤ ਹਾਂ, ਜਿੱਥੇ ਕਿ ਕੁਝ ਦਿਨ ਪਹਿਲਾਂ ਤਹਿ ਬਾਜ਼ਾਰੀ ਦੀ ਕਾਰਵਾਈ ਦੇਖਣ ਨੂੰ ਮਿਲੀ ਸੀ, ਜਿੱਥੇ ਕਿ ਰੇਹੜੀਆਂ ਫੜੀਆਂ, ਗੈਰ ਕਾਨੂੰਨੀ ਰੇਹੜੀਆਂ ਫੜੀਆਂ ਲੱਗੀਆਂ ਹੋਈਆਂ ਸੀ, ਉਹਨਾਂ ਤੇ ਤਹਿ ਬਾਜ਼ਾਰੀ ਦਾ ਐਕਸ਼ਨ ਦੇਖਣ ਨੂੰ ਮਿਲਿਆ ਸੀਗਾ। ਉੱਥੇ ਹੀ ਮੌਕੇ ਤੇ ਦੋ ਪਾਰਸ਼ਦ, ਇੱਕ ਆਮ ਆਦਮੀ ਪਾਰਟੀ ਦੇ, ਇੱਕ ਬੀਜੇਪੀ ਦੀ ਪਾਰਟੀ ਦੇ ਪਾਰਸ਼ਦ ਪਹੁੰਚੇ, ਉਹਨਾਂ ਦੇ ਵੱਲੋਂ ਕਾਰਵਾਈ ਰੁਕਵਾਈ ਗਈ। ਕੀ ਕਾਰਨ ਸੀ ਕਾਰਵਾਈ ਰੁਕਵਾ ਦਾ, ਤੁਸੀਂ ਸਾਰੀ ਖਬਰ ਪਿਛਲੇ ਨਸ਼ਰ ਤੁਹਾਨੂੰ ਖਬਰ ਦਿਖਾਈ ਸੀਗੀ। ਤੇ ਹੁਣ ਅੱਜ ਅਸ਼ੋਕ ਪਰਾਸ਼ਰ ਪੱਪੀ ਵਿਧਾਇਕ ਸੈਂਟਰ ਹਲਕੇ ਦੇ ਪਹੁੰਚੇ, ਉਹਨਾਂ ਨਾਲ ਗੱਲਬਾਤ ਕੀਤੀ। ਰੇਹੜੀ ਫੜੇ ਜਿਹੜੇ ਇੱਥੇ ਲਾਉਂਦੇ ਨੇ ਗ੍ਰੀਨ ਬੈਲਟ ਦੇ ਵਿੱਚ, ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੂੰ ਤਹਿ ਬਾਜ਼ਾਰ ਨੂੰ ਸਖਤ ਹਦਾਇਤਾਂ ਦਿੱਤੀਆਂ ਕਿ ਇਹਨਾਂ ਤੇ ਕੋਈ ਵੀ ਹਜੇ ਕਾਰਵਾਈ ਨਹੀਂ ਕਰੇਗਾ। ਹਾਲਾ ਹਾਲਾਂਕਿ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਸੀਐਮ ਪੋਰਟਲ ਤੇ ਇਹਨਾਂ ਦੇ ਵੱਲੋਂ ਕਿਸੇ ਨੇ ਸ਼ਿਕਾਇਤ ਦਿੱਤੀ ਸੀਗੀ ਤੇ ਉਸ ਤੋਂ ਬਾਅਦ ਅ, ਪਾਰਸ਼ਦ ਵੱਲੋਂ ਅ, ਕਾਰਵਾਈ ਵੀ ਰੁਕਾਈ ਗਈ। ਤੇ ਅੱਜ ਅਸ਼ੋਕ ਪਰਾਸ਼ਰ ਪੱਪੀ ਹਲ ਵਿਧਾਇਕ ਵੀ ਇੱਥੇ ਪਹੁੰਚੇ। ਉਹਨਾਂ ਨਾਲ ਗੱਲਬਾਤ ਕਰਨ ਦੌਰਾਨ ਅਸੀਂ ਇੱਕ ਸਵਾਲ ਉਹਨਾਂ ਨੂੰ ਪੁੱਛਿਆ ਸੀਗਾ ਕਿ ਇਹਨਾਂ ਨੂੰ ਕੋਈ ਪਾਰਟਿਕੂਲਰ ਇੱਕ ਜਗ੍ਹਾ ਦਿੱਤੀ ਜਾਵੇ ਤਾਂ ਕਿ ਗਰੀਬ ਇਨਸਾਨ ਆਪਣਾ ਜਿਹੜੇ ਕੀ ਆ ਆਰਾਮ ਦੇ ਨਾਲ ਕੰਮਕਾਰ ਕਰ ਸਕੇ। ਤੇ ਅੱਜ ਜਨਕਪੁਰੀ ਵਿੱਚ ਸਥਿਤ ਹਾਂ, ਜਿੱਥੇ ਕਿ ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਕਿਸ ਤਰ੍ਹਾਂ ਇੱਕ ਜਿੱਥੇ ਇੱਕ ਜ- ਜਗ੍ਹਾ ਤੇ ਰੈਨੋਵੇਸ਼ਨ ਹੋ ਰਹੀ ਹੈ ਤੇ ਉੱਥੇ ਹੀ ਜਿਹੜੇ ਕਿ ਇੱਥੇ ਹੀ ਜਗ੍ਹਾ ਤੇ ਰੇਹੜੀਆਂ ਫੜੀਆਂ ਲੱਗਦੀਆਂ ਨੇ। ਆਪਣਾ ਗਰੀਬ ਅ, ਜਿਹੜਾ ਗਰੀਬ ਇਨਸਾਨ ਆਪਣਾ ਇੱਕ ਰੇਹੜੀ ਲਾ ਕੇ ਗਰੀਬ ਆਪਣਾ ਘਰ ਦਾ ਪਰਿਵਾਰ ਪੇਟ ਪਾਲਦਾ ਵਾ। ਤੇ ਉੱਥੇ ਹੀ ਅੱਜ ਅ, ਗੱਲਬਾਤ ਕੀਤੀ ਦੌਰਾਨ ਤੇ ਉਹਨਾਂ ਨੇ ਕਿਹਾ ਕਿ ਬਿਲਕੁਲ ਇੱਕ ਜਗ੍ਹਾ ਇਹਨੂੰ ਪਾਰਟਿਕੂਲਰ ਦਿੱਤੀ ਜਾਵੇਗੀ। ਗੱਲਬਾਤ ਕਰਦੇ ਹਾਂ ਅਸ਼ੋਕ ਪਰਾਸ਼ਰ ਵਿਧਾਇਕ ਦੇ ਨਾਲ, ਕੀ ਕਹਿਣਾ ਉਹਨਾਂ ਦਾ ਭਾਜੀ?
ਕੋਈ ਵਿਵਾਦ ਨਹੀਂਗਾ ਬ੍ਰਦਰ, ਇਹ ਤਾਂ ਬ- ਨਹੀਂ, ਮੇਰੇ ਕੋਲ ਨਹੀਂ ਇਸ ਗਾ- ਇਸ ਟੌਪਿਕ ਤੇ ਨਹੀਂ, ਜਦੋਂ ਬਣਾਵਾਂਗੇ ਤੁਹਾਨੂੰ ਦੱਸਾਂਗੇ। ਇਹਦੀ ਕਾਹਦੀ ਆ ਹੁਣ, ਕੋਈ ਵਿਵਾਦ ਨਹੀਂ, ਕੋਈ ਵਿਵਾਦ ਨਹੀਂਗਾ, ਕੁਛ ਨਹੀਂ ਹੈਗਾ, ਸਭ ਤੰਦਰੁਸਤ। ਕੋਈ ਗੱਲ ਨਹੀਂ ਕਿ ਜਿੱਥੇ ਵ- ਰੁਜ਼ਗਾਰ ਰੋਟੀ ਖਾਣੀ ਹੈ ਸਭ ਨੇ, ਕੋਈ ਗੱਲ ਨਹੀਂ, ਵਧੀਆ ਵਾ, ਸਾਰਾ ਕੁਝ ਠੀਕ ਹੋਊਗਾ।
ਆਮ ਆਦਮੀ ਪਾਰਟੀ ਸਰਕਾਰ ਇੱਕ ਜਗ੍ਹਾ ਵੀ ਤਾਂ ਦੇ ਸਕਦੀ ਕੋਈ ਇਹਨੂੰ।
ਨਹੀਂ ਨਹੀਂ, ਕੋਈ ਨਹੀਂ, ਇਹ ਜਗ੍ਹਾ ਹੁਣ ਵਰਤਦੇ ਹੀ ਪਏ ਆ, ਸਾਰਿਆਂ ਦੀ ਰੋਟੀ ਚੱਲਦੀ ਪਈ ਆ, ਵਧੀਆ ਚੱਲ ਰਹੀ ਹੈ ਰੋਟੀ।
ਹਾਂਜੀ
ਕੁਛ ਨਹੀਂ ਹੈਗਾ ਵਿਵਾਦ ਬੂਦ, ਉਹ ਤਾਂ ਮੇਰਾ ਇਲਾਕਾ ਵਾ, ਮੈਂ ਲੋਕਾਂ ਦੀ ਦੁੱਖ ਤਕਲੀਫ ਸੁਣਨ ਆਇਆ। ਇਹਨਾਂ ਦੀ ਜਿਹੜੀ ਤਕਲੀਫ ਆ ਉਹ ਦੂਰ ਹੋ ਜਵੇ। ਕੁਛ ਨਹੀਂ ਹੈਗਾ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ।
ਰੇਹੜੀਆਂ ਤੇ ਕੋਈ ਕਾਰਵਾਈ ਤਾਂ ਨਹੀਂ ਹੋਏਗੀ ਹੁਣ ਤੱਕ?
ਨਹੀਂ ਜੀ ਨਹੀਂ, ਕੋਈ ਕਾਰਵਾਈ ਨਹੀਂ। ਜਿਹੜੀ ਅੰਦਰ ਰਹੂਗਾ, ਜਿਹੜਾ ਕਾਨੂੰਨ ਦੇ ਦਾਇਰੇ 'ਚ ਰਹੂਗਾ, ਉਹਦੇ ਲਈ ਕੋਈ ਕਾਰਵਾਈ ਨਹੀਂ। ਜਿਹੜਾ ਕਾਨੂੰਨ
ਦੱਸਿਆ ਜਾ ਰਿਹਾ ਕੋਈ ਸੀਐਮ ਪੋਰਟਲ ਤੇ ਸ਼ਿਕਾਇਤ ਗਈ ਸੀ ਤਾਂ
ਕੁਛ ਨਹੀਂ ਹੈਗਾ, ਕੋਈ ਕਾਨੂੰਨ ਦੀ ਉਲੰਘਣਾ ਕਰਨ ਵਾਲੇ ਦੇ ਖਿਲਾਫ ਹੋਊਗਾ ਹੀ ਹੋਊਗਾ, ਜਿਹਨੇ ਕਾਨੂੰਨ ਦੀ ਉਲੰਘਣਾ ਕਰ।
ਜਿੰਦਾਬਾਦ।
ਬਿਲਕੁਲ ਗੱਲਬਾਤ ਸੁਣੀ ਜੋ ਜੀ ਸੈਂਟਰ ਦੇ ਹਲਕੇ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਨੇ, ਉਹਨਾਂ ਨੇ ਕਿਹਾ ਕਿ ਬਿਲਕੁਲ ਕੋਈ ਵੀ ਕਾਰਵਾਈ ਜਿਹੜੀ ਕਿ ਨਹੀਂ ਹੋਏਗੀ। ਜਿਹੜੇ ਕਿ ਰੇਹੜੀਆਂ ਵਾਲਿਆਂ ਨੂੰ ਪਰੇਸ਼ਾਨ ਵਗੈਰਾ ਵੀ ਕਰਦੇ ਸੀਗੇ, ਉਹ ਵੀ ਜਿਹੜੇ ਕੀ ਹੈ ਹੁਣ ਪਰੇਸ਼ਾਨ ਨਹੀਂ ਕੀਤਾ ਜਾਏਗਾ। ਨਿੱਕੂ ਜੀ, ਤੁਹਾਡੇ ਵੱਲੋਂ ਪਹਿਲੇ ਕਾਰਵਾਈ ਰੁਕਵਾਈ ਗਈ ਸੀ, ਵਿਵਾਦ ਹੋਈ ਦੋ ਤਿੰਨ ਦਿਨਾਂ ਪਹਿਲਾਂ, ਹੁਣ ਕੀ ਗੱਲਬਾਤ ਹੋਈ ਸਾਰੀ?
ਅਸੀਂ ਕੋਈ ਕਾਰਵਾਈ ਨਹੀਂ ਰੁਕਾਈ ਆ, ਸਾਨੂੰ ਸਿਰਫ ਸ਼ਿਕਾਇਤ ਹੈਗੀ ਇੱਥੇ ਹਫਤਾ ਵਸੂਲੀ ਹੋ ਰਹੀ ਸੀ, ਇਹ ਐਮਐਲਏ ਸਾਹਿਬ ਨੇ ਨੋਟਿਸ ਸੀਗਾ। ਇਸ ਲਈ ਜਿਹੜਾ ਕਾਰਪੋਰੇਸ਼ਨ ਦਾ ਅਗਰ ਕੋਈ ਰੇੜੀ ਫੜੇ ਰੇੜੀ ਲਾਂਦਾ, ਜੋ ਕਾਰਪੋਰੇਸ਼ਨ ਦੀ ਪ੍ਰਕਿਰਿਆ ਹੈਗੀ ਆ ਜਾਂ ਰਸੀਦ ਕੱਟਣੀ ਆ, ਉਹ ਚੀਜ਼ ਲਈ ਕਾਰਪੋਰੇਸ਼ਨ ਰਾਜ ਚੱਕ ਰਹੀ ਸੀ ਵੀ ਕੁਝ ਸ਼ਰਾਰਤੀ ਗੁੰਡੇ ਅਨਸਰ ਲੋਕ ਇੱਥੇ ਪੈਸਾ ਲੈ ਰਹੇ ਸੀ, ਉਹਦੇ ਕਰਕੇ ਕਾਰਵਾਈ ਹੋਈ ਆ। ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਆ, ਕਿਸੇ ਨੂੰ ਕੋਈ ਪੈਸਾ ਨਹੀਂ ਗਰੀਬ ਦਾ ਲੈਣ ਦਿੱਤਾ ਜਾਊਗਾ ਕਿਸੇ ਨੂੰ।
ਚਲੋ ਆਮ ਆਦਮੀ ਪਾਰਟੀ ਸਰਕਾਰ ਤਾਂ ਹੈਗੀ ਹੈ, ਪਰ ਸੀਐਮ ਪੋਰਟਲ ਤੇ ਸ਼ਿਕਾਇਤ ਗਈ ਸੀ ਤਾਂ ਹੀ ਤਹਿ ਤਹਿ ਬਜ਼ਾਰੀ ਟੀਮ ਐਮਸੀਐਲ ਦੀ ਟੀਮ ਆਈ ਸੀਗੀ,
ਸੀਐਮ ਟੋਟਲ ਤੇ ਸ਼ਿਕਾਇਤ ਗਈ ਸੀ, ਸ਼ਿਕਾਇਤ ਉਹਦੇ ਵਾਸਤੇ ਸੁਣ ਲਓ।
ਉਹ ਵੀ ਆਮ ਆਦਮੀ ਪਾਰਟੀ ਦੇ ਵਿੱਚ ਹੀ ਆਉਂਦੀ।
ਹਾਂਜੀ, ਉਹ ਉੱਦਾਂ ਗਈ ਸੀ, ਸੁਣ ਲਓ, ਜਦੋਂ ਇੱਥੇ ਅਸੀਂ ਆ ਗਏ ਐਮਐਲਏ ਸਾਹਿਬ ਨੇ ਆਪ ਸਾਰਾ ਕੁਝ ਦੇਖਿਆ, ਕਿਹਨੇ ਕੀਤਾ, ਕੋਈ ਇੱਦਾਂ ਦੀ ਗੱਲਬਾਤ ਨਹੀਂ ਹੈਗੀ ਆ। ਜਿਹੜਾ ਕੋਈ ਗ੍ਰੀਨ ਮੈਟ ਤੇ ਲਾਉਂਦਾ ਸੀ ਉਹਨਾਂ ਨੇ ਕਹਿਤਾ ਆਪਣਾ ਦਾਇਰੇ ਦੇ ਹਿਸਾਬ ਨਾਲ ਆਪਣਾ ਸਾਈਡ ਤੇ ਕਰਕੇ ਲਾਓ, ਬਸ ਸਮਝਾ ਦਿੱਤਾ ਗਿਆ।
ਕਿੰਨਾ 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 ਕੁ ਦਾਇਰਾ ਦਿੱਤਾ ਗਿਆ ਉਹਨਾਂ ਨੂੰ?
ਦਾਇਰਾ ਨਹੀਂ ਹਾਲੇ ਡਿਸਾਈਡ ਕਰਨਗੇ, ਹਾਲੇ ਕੱਲ੍ਹ ਕਮਿਸ਼ਨਰ ਸਾਹਿਬ ਨੂੰ ਬੁਲਾਇਆ, ਕੱਲ੍ਹ ਡਿਸਾਈਡ ਕਰਾਂਗੇ ਕਿੰਨਾ ਕੁ ਦਾਇਰਾ ਦਿੱਤੇ ਆ।
ਤੁਸੀਂ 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 ਇੰਟਰਵਿਊ 'ਚ ਇਹ ਵੀ ਕਿਹਾ ਸੀਗਾ ਕਿ ਇਹਨਾਂ ਨੂੰ ਪਾਰਟੀਕੂਲਰ ਇੱਕ ਜਗ੍ਹਾ ਵੀ ਦਿੱਤੀ ਜਾਏਗੀ, ਕੋਈ ਜਗ੍ਹਾ ਦਾ ਡਿਸਾਈਡ ਵਗੈਰਾ ਹੋਈ ਹੈ?
ਬਹੁਤ ਹੀ ਜਲਦ ਐਮਐਲਏ ਸਾਹਿਬ ਨਾਲ ਅੱਜ ਵੀ ਗੱਲ ਹੋਈ ਆ, ਅੱਜ ਵੀ ਐਮਐਲਏ ਸਾਹਿਬ ਨੇ ਵਿਸ਼ਵਾਸ ਦਿਲਾਇਆ ਵੀ ਬਹੁਤ ਜਲਦੀ ਇਹਨਾਂ ਨੂੰ ਜਗ੍ਹਾ ਕਿਤੇ ਕਿਤੇ ਵੈਂਡਰ ਜ਼ੋਨ ਬਣਾ ਕੇ ਦੇਣ ਦੀ ਸਲਾਹ ਚੱਲ ਰਹੀ ਆ, ਵੀ ਜਦ ਤੱਕ ਇਹਨਾਂ ਨੂੰ ਰੋਜੀ ਰੋਟੀ ਕਮਾਨ ਖਾਣ ਦਿਓ, ਜਦ ਤੱਕ ਸਾਡੀ ਕੋਈ ਵੈਂਡਰ ਜ਼ੋਨ ਨਹੀਂ ਬਣਦਾ, ਜਦ ਤੱਕ ਇਹਨਾਂ ਨੂੰ ਥੋੜ੍ਹਾ ਕਿਹਾ ਆਪਣੇ ਤਰੀਕੇ ਨਾਲ ਆਪਣੀ ਹੱਥ 'ਚ ਕਾਨੂੰਨ ਦੇ ਅੰਦਰ ਹੋ ਕੇ ਲਾਓ।
ਠੀਕ ਹੈ, ਸੋ ਬਿਲਕੁਲ ਪਾਰਸ਼ਦ ਨਿੱਕੂ ਭਾਰਤੀ ਨਾਲ ਵੀ ਗੱਲਬਾਤ ਕਰਦੇ ਦੌਰਾਨ ਉਹਨਾਂ ਨੇ ਕਿਹਾ ਕਿ ਸਰ ਕਿਸ ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਗਰੀਬ ਇੱਥੇ ਰੇਹੜੀ ਲਾਉਂਦਾ ਪਰ ਗੈਰ ਕਾਨੂੰਨੀ ਗੇੜੀ ਰੇਹੜੀ ਲਾਉਂਦਾ ਵਾ, ਤੇ ਉਸ ਤੋਂ ਬਾਅਦ ਸੀਐਮ ਪੋਰਟਲ ਸ਼ਿਕਾਇਤ ਜਾਂਦੀ ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਪਾਰਸ਼ਦ ਦੀ ਇੱਥੇ ਰੁਕਵਾ ਦੇਣ ਤੇ ਐਮਐਲਏ ਸਾਹਿਬ ਵੀ ਆਏ ਹੁਣ ਮੌਕੇ ਤੇ।
ਦੇਖੋ, ਗਰੀਬ ਆਦਮੀ ਦੀ ਵੀ ਜੇ ਰੋਟੀ ਖਾ ਰਿਹਾ ਤਾਂ ਉਹਨੂੰ ਮਾਨੀ ਜੇ ਪੋਰਟਲ ਤੇ ਸ਼ਿਕਾਇਤ ਕੀਤੀ ਕਿਸੇ ਨੇ, ਉਹ ਸ਼ਿਕਾਇਤ ਦੇ ਅਕੋਰਡਿੰਗ ਸਰਕਾਰ ਨੇ ਆਪਣਾ ਕੰਮ ਕੀਤਾ। ਸਰਕਾਰ ਹੈਗੀ ਏ, ਆਮ ਆਦਮੀ ਦੀ ਪਾਰਟੀ ਦੀ ਸਰਕਾਰ ਏ, ਆਮ ਬੰਦੇ ਦੀ ਸਰਕਾਰ ਏ। ਪਹਿਲੇ ਵਾਂਗੂ ਨਹੀਂ ਚੱਲ ਰਿਹਾ ਜਾਂ ਹੋਰ ਤਰ੍ਹਾਂ ਦੀ ਸਿਸਟਮ ਚੱਲ ਰਿਹਾ। ਇਹ ਐਮਐਲਏ ਸਾਹਿਬ ਵੀ ਵਧੀਆ ਐਮਐਲਏ ਸੇਵਾਦਾਰ ਨੇ। ਇਹੋ ਜਿਹਾ ਐਮਐਲਏ ਨਾ ਅੱਜ ਤੱਕ ਆਇਆ। ਮੇਰੀ ਵੀ ਉਮਰ ਕਈ ਸਾਲ ਹੋ ਗਏ, ਮੇਰੀ ਪੰਜਾਹ ਸਾਲ ਉਮਰ ਏ, ਤਾਂ ਮੈਂ ਕਈ ਐਮਐਲਏ ਦੇਖੇ ਨੇ ਤੇ ਕਈ ਆਏ ਤੇ ਕਈ ਗਏ, ਪਰ ਇਹੋ ਜਿਹਾ ਸੇਵਾਦਾਰ ਮੈਂ ਨਾ ਅੱਜ ਤੱਕ ਦੇਖਿਆ ਨਾ ਦੇਖਾਂਗੇ।
ਨਹੀਂ, ਹੁਣ ਕੀ ਗੱਲਬਾਤ ਹੋਈ ਕੋਈ?
ਗੱਲਬਾਤ ਉਹ ਕਹਿ ਕੇ ਗਏ ਨੇ, ਦੇਖ ਕੇ ਗਏ ਐਮਐਲਏ ਸਾਹਿਬ ਸਾਰਾ ਕੁਝ। ਉਹਨਾਂ ਨੇ ਕੋਈ ਗਰੀਬ ਮਾਰ ਕਿਸੇ ਨਾਲ ਨਹੀਂ ਹੋਣ ਦੇਣੀ। ਉਹ ਇੱਕ ਕਹਿ ਕੇ ਆਪਣਾ ਸਿਸਟਮ ਰੱਖੋ, ਇੱਕ ਸਫਾਈ ਰੱਖੋ, ਇੱਕ ਜਿਨ੍ਹਾਂ ਨੇ ਕੋਈ ਤੁਹਾਡੇ ਕੋਲ ਪੈਸੇ ਲੈਂਦੇ ਨੇ, ਖਾਸ ਤੌਰ ਤੇ ਮੈਂ ਵੀ ਕਹਿਣਾ ਚਾਹੁੰਦਾ, ਜੋ ਇਹੀਓ ਗੱਲ ਵਾਰ-ਵਾਰ ਕਹਿ ਕੇ ਜਿਨ੍ਹਾਂ ਨੂੰ ਤੁਸੀਂ ਪੈਸੇ ਦਿੰਦੇ ਹੋ, ਕਿਸੇ ਨੂੰ ਇੱਕ ਚਵਾਨੀ ਮੋਰੀ ਵਾਲਾ ਪੈਣ ਦੇਣਾ।
ਜੇ ਤੁਸੀਂ ਕੋ ਤੁਹਾਡੇ ਕੋਲ ਕੋਈ ਪੈਸੇ ਮੰਗਦਾ ਜਾਂ ਡਿਮਾਂਡ ਕਰਦਾ, ਉਹ ਮੈਨੂੰ ਆ ਕੇ ਦੱਸੋ, ਮੈਂ ਉਹਦੇ ਤੇ ਕਾਰਵਾਈ ਕਰਾਊਂਗਾ। ਇਹ ਸਪੈਸ਼ਲ ਇਸ ਗੱਲ ਨੂੰ ਐਮਐਲਏ ਸਾਹਿਬ ਜ਼ੋਰ ਦੇ ਕੇ ਔਰ ਉਹਨਾਂ ਨੂੰ ਪ- ਜਿੰਨੇ ਲਾਉਂਦੇ ਨੇ ਰੇਹੜੀਆਂ ਵਾਲੇ, ਇਹਨਾਂ ਨੂੰ ਇਹੀ ਕਹਿ ਕੇ ਵੀ ਆਪਣਾ ਤਰੀਕੇ ਨਾਲ ਰੇਹੜੀਆਂ ਲਾਓ, ਕੋਈ- ਕੋਈ ਟ੍ਰੈਫਿਕ ਦੀ ਪਰੇਸ਼ਾਨੀ ਨਾ ਆਵੇ, ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ, ਵੀ ਆਪਣਾ ਸਾਫ ਸੁਥਰਾ ਰੱਖੋ ਔਰ ਸਫਾਈ ਰੱਖੋ, ਵੀ ਰਾਤ ਨੂੰ ਜਿਹੜਾ ਤੁਹਾਡਾ ਗੰਦ ਵੀ ਇਕੱਠਾ ਹੁੰਦਾ ਹੁੰਦਾ ਖਲਾਰਾ ਪੈਂਦਾ, ਉਹਨੂੰ ਇਕੱਠਾ ਕਰਕੇ ਇੱਕ ਤਰੀਕੇ ਨਾਲ ਚੱਲੋ। ਇੰਨੀ ਕਰਕੇ ਗਏ ਨੇ। ਮੈਂ ਫੇਰ ਕਹਿਣਾ ਚਾਹੁੰਦਾ, ਨਾ ਇਹੋ ਜਿਹਾ ਐਮਐਲਏ ਆਣਾ ਤੇ ਨਾ ਇਹੋ ਜਿਹਾ ਐਮਐਲਏ ਕਦੀ ਮਿਲਣਾ। ਬਹੁਤ ਹੀ ਵਧੀਆ ਢੰਗ ਨਾਲ ਸਭ ਨੂੰ ਸਮਝਾ ਕੇ ਸਭ ਨੂੰ ਨਾਲ ਚ ਲੈ ਕੇ ਚੱਲਣ ਵਾਲੇ।
ਨਹੀਂ, ਹੁਣ ਰੇਹੜੀਆਂ ਫੜੀਆਂ ਇੱਥੇ ਚਲੋ ਲਾ- ਲਾਣਗੇ, ਠੀਕ ਹੈ, ਚਲੋ ਆਪਣਾ ਰੋਜੀ ਰੋਟੀ ਬਣੇ, ਪਰ ਇੱਕ ਪਾਰਟਿਕੂਲਰ ਜਗ੍ਹਾ ਵੀ ਤਾਂ ਦੇ ਦੇਣਾ ਇਹਨਾਂ ਨੂੰ।
ਪਾਰਟਿਕੂਲਰ ਜਗ੍ਹਾ ਦੀ ਅ, ਗੱਲ ਚੱਲ ਰਹੀ ਹੈ ਜੇ ਜ- ਮ- ਉਹ ਉਹ ਵੀ ਇੱਕ ਗੱਲ ਚੱਲ ਰਹੀ ਹੈ।
ਨਾ ਨਾ ਕੋਈ ਗਰੀਬ ਬੰਦਾ ਤੰਗ ਹੀ ਨਾ ਹੋਵੇ ਇੱਥੇ।
ਫਿਲਹਾਲ ਜਗ੍ਹਾ ਦੀ ਕੋਈ ਪਰੇਸ਼ਾਨੀ ਹੋਣ ਕਰਕੇ ਨਹੀਂ ਹੋਣ ਹੋ ਰਿਹਾ। ਐਮਐਲਏ ਸਾਹਿਬ ਉਹਦੇ ਵੱਲੋਂ ਵੀ ਕਹਿ ਰਹੇ ਨੇ ਵੀ ਮੈਂ ਜਗ੍ਹਾ ਦਾ ਕੋਈ ਹੱਲ ਕਰਦਾ ਜਾਂ ਕਰਦਾ। ਹੁਣ ਉਹਦੇ ਨਾਲ ਵੈਂਡਰ ਨਾਲ ਜਿਹੜੇ ਵਿਚਾਰੇ ਨੇ, ਗਰੀਬ ਮਾਰ ਨਾ ਹੋ ਜੇ, ਵੀ ਇਹਨਾਂ ਨਾਲ ਵੀ ਗੱਲ ਕਰਕੇ ਜਾਂ ਕੋਈ ਦੇਖਾਂਗੇ ਜਗ੍ਹਾ ਦਾ ਸਿਸਟਮ ਬੰਦਾ ਉਹ ਕਰਨਗੇ ਐਮਐਲਏ ਸਾਹਿਬ ਵੀ ਜਿੱਦਾਂ ਵੀ ਬਣੇਗਾ। ਜੇ ਉਹ ਬੰਦੀ ਹੈ ਜਾਂ ਇੱਥੇ ਕੋਈ ਸਿਸਟਮ ਬੰਦਾ ਉਹਨਾਂ ਦਾ ਕੋਈ ਨਾ ਕੋਈ ਕਰੇ ਵੀ ਕਿਸੇ ਰੋਜੀ ਰੋਟੀ ਨਾ ਕੋਈ ਹੋਵੇ, ਕਿਉਂਕਿ ਕਾਫੀ ਬੰਦਾ ਮੈਂ ਰੋਜੀ ਰੋਟੀ ਤੋਂ ਨਾ ਆਵਾਜ਼ਾਰ ਹੋਵੇ, ਕਿਸੇ ਦਾ ਘਰ ਚੱਲ ਸਕਦਾ।
यही रेहड़ी फड़ी के बारे में बोल के गए कि आप लोग साफ़ सुथरा करके लगाइए और रोड पर कवरिंग मत करिए, अपना साइड में अपना रोजी रोटी कमाओ खाओ। अगर कोई तंग करता है तो मेरे को बताओ, कोई किराया लेता है तो मेरे पास आप चुप करके बता जाओ मेरे को, हम उसका हल आप करेंगे, आपका सिरे नहीं आने देंगे।
अच्छा अच्छा, यहाँ कोई तंग वगैरह करता है पहले जो अगर पर पह, पहले की बात ले लें, अगर कोई हफ्ता हफ्ता मांगता है आपसे?
नहीं नहीं, हफ्ता नहीं मांगते, वही जो लेना है वो अपना किराया वसूली करते हैं। ये ये दुकानदारों ने, कई दुकानदार हैं ऐसे जो किराया लेते हैं।
कौन करता है क्या किराया?
अब हम खड़े हैं, नहीं किराया है, वो दुकान खड़ी किराया, यहाँ से वहाँ तक कोई किराया नहीं है।
अच्छा,
बाकी आगे दो चार दस बंदे हैं जो किराया लेते हैं, उनकी बात फंसती है।
हम्म,
बाकी इधर देख लो, ये रेहड़ी लगी है सारी, कोई किराया नहीं। जो साइड में लगा है वो किराया लेते हैं, जो दुकान के जिसके मोहरे लगी वो ले रहे हैं किराया। इधर कोई किराया नहीं ले रहा हमारे, नहीं, ये गलत काम नहीं बोलेंगे हम। यहाँ से वो कट तक किराया नहीं है।
चौखट चौखट तक किराया लेते हैं?
हाँ?
चौखट तक किराया लेते हैं?
नहीं, वो चौक तक किराया नहीं है। हाँ, वो जैसे ये कट है ना, अगला कट है, वहाँ तक किराया कोई नहीं लेता है,
अच्छा, कोई नहीं लेता, उससे आगे लेते हैं।
उससे आगे लेते होंगे वो भाटिया है, भाटिया नहीं किराया लेते हैं। सुभाष भाटिया ईंटे वाले हैं, उनके आगे दस पंद्रह बंदे हमारे लगाते हैं, वो भी किराया नहीं लेते। परले पासे कुछ लोग किराया लेते होंगे, बताते नहीं हैं। हाँ, अब ये सारी रेहड़ी हमारी लगी है, कोई किराया नहीं है। ये ये रेहड़ियाँ लगी हैं जो, वो देखिए वहाँ से यहाँ तक ये किराया नहीं देते, आगे लेते। ये रेहड़ी खड़ी, वो दुकानदार है वो किराया देता है, जो दुकान के मोहरे हैं ये।
ਇਹਨਾਂ ਦਾ ਕਹਿਣਾ ਕਿ ਇਹਨਾਂ ਨੂੰ ਅ, ਅਸ਼ੋਕ ਪਰਾਸ਼ਰ ਪੱਪੀ ਵਿਧਾਇਕ ਜੋ ਹਲਕਾ ਸੈਂਟਰ ਦੇ ਨੇ, ਇੱਥੋਂ ਇਹਨਾਂ ਨੂੰ ਮਿਲ ਕੇ ਗਏ ਸੀਗੇ। ਅ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇੱਥੋਂ ਦੀ ਲੈ ਕੇ ਅ, ਉੱਥੇ ਚੌਂਕ ਤੱਕ ਕੋਈ ਕਿਰਾਇਆ ਜਿਹੜਾ ਕੀ ਹੈ ਨਹੀਂ ਲੈਂਦਾ।
ਪਰ ਅਗਲੇ ਚੌਂਕ ਜਦੋਂ ਸ਼ੁਰੂ ਹੁੰਦਾ ਵਾ, ਉਦੋਂ ਜਿਹੜਾ ਕੀ ਹੈ ਕਿਰਾਇਆ ਲੈਣਾ ਸ਼ੁਰੂ ਕਰ ਦਿੰਦੇ ਆ ਦੁਕਾਨਦਾਰ, ਜਿਹੜਾ ਕਿ ਜਿਹਨਾਂ ਜਿਨ੍ਹਾਂ ਦਾ ਉਹਨਾਂ ਦੇ ਕਹਿਣਾ ਮੁਤਾਬਿਕ ਹੈ ਕਿ ਕਿਰਾਏਦਾਰ ਜਿਹੜੇ ਕਿ ਉਹਦੇ ਸ਼ੁਰੂ ਹੋ ਜਾਂਦੇ ਆ ਲੈਣਾ ਦੁਕਾਨਦਾਰ। ਕਿ ਉਹਨੇ ਤਸਵੀਰਾਂ ਜਨਕਪੁਰੀ ਦੇ ਪਿਛਲੇ ਕੁਝ ਸਮੇਂ ਪਹਿਲਾਂ ਇੱਥੇ ਅ, ਤਹਿ ਬਜ਼ਾਰੀ ਕਾਰਵਾਈ ਦੇਖਣ ਨੂੰ ਮਿਲੀ ਸੀ। ਦੱਸਿਆ ਜਾ ਰਿਹਾ ਤਹਿ ਬਜ਼ਾਰੀਆਂ ਦੇ ਵੱਲੋਂ ਕਿ ਇੱਥੇ ਸੀਐਮ ਪੋਰਟਲ ਦੇ ਵੱਲੋਂ ਸ਼ਿਕਾਇਤ ਸ਼ਿਕਾਇਤ ਆਈ ਸੀਗੀ, ਸ਼ਿਕਾਇਤ ਦੇ ਦੌਰਾਨ ਉਹਨਾਂ ਨੇ ਇੱਥੋਂ ਕਾਰਵਾਈ ਕੀਤੀ ਸੀਗੀ ਤੇ ਹੁਣ ਪੀਸੀਆਰ ਦਾ ਵੀ ਰਾਉਂਡ ਅਪ ਜਿਹੜੀ ਕੀ ਹੈ ਜਾਰੀ ਹੈ। ਤੇ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਜਿਹੜੇ ਕਿ ਅੱਜ ਅਸ਼ੋਕ ਪਰਾਸ਼ਰ ਪੱਪੀ ਇਹਨਾਂ ਨਾਲ ਗੱਲਬਾਤ ਕਰਕੇ ਗਏ ਤੇ ਇਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਤੁਹਾਡੇ ਤੋਂ ਕੋਈ ਵੀ ਵਸੂਲੀ ਨਹੀਂ ਕੀਤੀ ਜਾਵੇਗੀ। ਕਿਸੇ ਕੋਈ ਵੀ ਸ਼ਖਸ ਜੇਕਰ ਤੁਹਾਨੂੰ ਤੁਹਾਡੇ ਕੋਲ ਵਸੂਲੀ ਲੈਂਦਾ ਹੈ ਤਾਂ ਤੁਸੀਂ ਮੇਰੇ ਕੋਲ ਚੁੱਪ ਚਪੀਤੇ ਆਓ ਤੇ ਉਹਦੇ ਤੇ ਅਮਲ ਤੌਰ ਤੇ ਕਾਰਵਾਈ ਜਿਹੜੀ ਕੀ ਹੈ ਕੀਤੀ ਜਾਵੇਗੀ। ਜੋ ਤੁਹਾਡੀ ਕੀ ਰਾਏ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੁੜਿਓ Ludhiana ਲਾਈਵ ਦੇ ਨਾਲ, ਦੀਪਕ ਕੁਮਾਰ ਦੇ ਨਾਲ ਯੂਮ ਰਿਪੋਰਟ। ਧੰਨਵਾਦ।